ਇਹ ਲੋਕਾਂ ਨੂੰ ਇਨਫੋਰਮੇਸ਼ਨ ਦੇਣਾ ਚਾਹੁੰਦਾ ਹਾਂ ਕਿ ਕੁਝ ਦਿਨ ਪਹਿਲਾਂ ਆਲਮੋਸਟ 2 ਜਾਂ 3 ਦਿਨ ਪਹਿਲਾਂ ਮੇਰੇ ਕੋਲ ਇੱਕ 6 ਮੰਥ ਓਲਡ ਬੇਬੀ ਆਇਆ ਸੀ ਜਿਸਨੇ ਐਕਸੀਡੈਂਟਲੀ ਇੱਕ ਜਿਹੜੀ ਸਮਾਲ ਬੈਟਰੀ ਹੁੰਦੀ ਹੈ ਸੈੱਲ ਜਿਹਨੂੰ ਆਪਾਂ ਕਹਿੰਦੇ ਆ ਉਹ ਐਕਸੀਡੈਂਟਲੀ ਇੰਜੈਸਟ ਕਰ ਲਿਆ ਸੀ ਅਸੀਂ ਪੇਸ਼ੀਐਂਟ ਦੀ ਦੂਰਬੀਨ ਰਸਤੇ ਬਿਨਾ ਕੋਈ ਚੀਰ ਫਾੜ ਕੇ ਐਂਡੋਸਕੋਪੀ ਨਾਲ ਉਸ ਨੂੰ ਦੇਖਿਆ ਕਿ ਕਿੱਥੇ ਬੈਟਰੀ ਸੀ ਔਰ ਬੈਟਰੀ ਜਿਹੜੀ ਹੈ ਸਟਮਕ ਦੇ ਫੰਡਸ ਰੀਜਨ ਦੇ ਵਿੱਚ ਪਈ ਹੋਈ ਸੀ ਤਾਂ ਅਸੀਂ ਐਂਡੋਸਕੋਪੀ ਦੇ ਰਸਤੇ ਹੀ ਬਾਸਕਟ ਦੇ ਨਾਲ ਉਸ ਨੂੰ ਬਿਨਾ ਕੋਈ ਚੀਰ ਫਾੜ ਤੋਂ ਬਾਹਰ ਕੱਢਣ ਚ ਸਕਸੈਸਫੁਲ ਹੋਏ ਔਰ ਆਲਟੀਮੇਟਲੀ ਪੇਸ਼ੀਐਂਟ ਦੀ ਜਾਨ ਬਚਾਈ। ਸਰ ਦਾ ਜੂ ਇੱਕ ਛੋਟਾ ਬੱਚਾ ਰਿਲੇਟਿਡ ਪੇਸ਼ੀਐਂਟ ਆਇਆ ਸੀ ਜਿਸਨੇ ਕਿ ਬੈਟਰੀ ਨਿਗਲ ਲਈ ਸੀ। ਉਸ ਦੀ ਕੀ ਕੰਡੀਸ਼ਨ ਸੀ ਜਿਸ ਵਿੱਚ ਉਹ ਆਇਆ ਤੇ ਕੀ ਵੀ ਉਹਦਾ ਇਲਾਜ ਕੀਤਾ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਡਾਕਟਰ ਮਨਦੀਪ ਸਿੰਘ ਸਿੱਧੂ ਮੈਂ ਡੀਐਮ ਗੈਸਟਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ਲਿਟੀ ਸੈਂਟਰ ਹੈ ਜਿਹੜਾ ਕਿ ਸ਼ੁਭਮ ਇਨਕਲੇ ਬਟਾਲਾ ਰੋਡ ਗੁਰਦਾਸਪੁਰ ਦੇ ਵਿੱਚ ਸਥਿਤ ਹੈ ਇਸ ਵੀਡੀਓ ਰਸਤੇ ਅੱਜ ਮੈਂ ਇਹ ਲੋਕਾਂ ਨੂੰ ਇਨਫੋਰਮੇਸ਼ਨ ਦੇਣਾ ਚਾਹੁੰਦਾ ਹਾਂ ਕਿ ਕੁਝ ਦਿਨ ਪਹਿਲਾਂ ਆਲਮੋਸਟ 2 ਜਾਂ 3 ਦਿਨ ਪਹਿਲਾਂ ਮੇਰੇ ਕੋਲ ਇੱਕ 6 ਮੰਥ 올ਡ ਬੇਬੀ ਆਇਆ ਸੀ ਜਿਸ ਨੇ ਐਕਸੀਡੈਂਟਲੀ ਇੱਕ ਜਿਹੜੀ ਸਮਾਲ ਬੈਟਰੀ ਹੁੰਦੀ ਹੈ ਸੈੱਲ ਉਹ ਐਕਸੀਡੈਂਟਲੀ ਇੰਜੈਸਟ ਕਰ ਲਿਆ ਸੀ ਤੇ ਆਲਮੋਸਟ ਉਸਦੇ ਪੇਰੈਂਟਸ ਨੇ ਜਿੱਦਾਂ ਕਿ ਮੈਂ ਪਹਿਲਾਂ ਵੀ ਕਾਫੀ ਅਵੇਅਰਨੈਸ ਵਾਸਤੇ ਵੀਡੀਓਜ਼ ਪਾਉਂਦਾ ਰਹਿਣਾ ਹਾਂ ਮੇਬੀ ਸ਼ਾਇਦ ਉਹਦੇ ਪੇਰੈਂਟਸ ਨੇ ਉਹ ਵੀਡੀਓ ਦੇਖੀ ਤਾਂ ਇਮੀਡੀਏਟਲੀ ਉਹ ਵਿਦਿਨ 1 ਤੋਂ 2 ਆਵਰਸ ਦੇ ਵਿੱਚ ਮੇਰੇ ਕੋਲ ਲੈ ਕੇ ਆ ਗਏ ਸੀ ਤੇ ਉਸ ਤੋਂ ਬਾਅਦ ਵਿੱਚ ਅਸੀਂ ਪੇਸ਼ੀਐਂਟ ਦੀ ਦੂਰਬੀਨ ਰਸਤੇ ਬਿਨਾ ਕੋਈ ਚੀਰ ਫਾੜ ਕੀਤੇ ਐਂਡੋਸਕੋਪੀ ਨਾਲ ਉਸ ਨੂੰ ਦੇਖਿਆ ਕਿ ਕਿੱਥੇ ਬੈਟਰੀ ਸੀ ਔਰ ਬੈਟਰੀ ਜਿਹੜੀ ਹੈ ਸਟਮਕ ਦੇ ਫੰਡਸ ਰੀਜਨ ਦੇ ਵਿੱਚ ਪਈ ਹੋਈ ਸੀ ਤਾਂ ਅਸੀਂ ਐਂਡੋਸਕੋਪੀ ਦੇ ਰਸਤੇ ਹੀ ਬਾਸਕਟ ਦੇ ਨਾਲ ਉਸ ਨੂੰ ਬਿਨਾ ਕੋਈ ਚੀਰ ਫਾੜ ਤੋਂ ਬਾਹਰ ਕੱਢਣ ਚ ਸਕਸੈਸਫੁਲ ਹੋਏ ਔਰ ਅਲਟੀਮੇਟਲੀ ਪੇਸ਼ੀਐਂਟ ਦੀ ਜਾਨ ਬਚਾਈ ਜਾਨ ਇਸ ਕਰਕੇ ਬਚਾਈ ਕਿਉਂਕਿ ਜਿਹੜੀ ਬੈਟਰੀ ਹੁੰਦੀ ਹੈ ਇਹ ਇੱਕ ਤਰ੍ਹਾਂ ਦਾ ਆਪਣੇ ਆਪ ਦੇ ਵਿੱਚ ਐਸਿਡ ਹੈ ਔਰ ਜਦੋਂ ਇਹ ਸਟਮਕ ਦੇ ਵਿੱਚ ਜਾਂਦੀ ਹੈ ਤਾਂ ਇਹ ਹੌਲੀ ਹੌਲੀ ਕਰਕੇ ਖੁਰਨ ਲੱਗ ਜਾਂਦੀ ਹੈ ਤੇ ਇਹ ਇੱਕ ਅੱਗੇ ਫਰਦਰ ਕੰਪਲਿਕੇਸ਼ਨ ਕਰ ਦਿੰਦੀ ਹੈ ਜਿਸ ਨੂੰ ਤੁਸੀਂ ਕਹਿ ਲਓ ਪਰਫੋਰੇਸ਼ਨ ਪਰਫੋਰੇਸ਼ਨ ਮਤਲਬ ਆਂਤ ਨੂੰ ਫਾੜ ਕੇ ਬਾਹਰ ਨਿਕਲ ਜਾਂਦੀ ਹੈ ਦੂਸਰਾ ਐਸਿਡ ਜਿਹੜਾ ਹੈਗਾ ਆ ਉਹ ਬਲੱਡ ਦੇ ਵਿੱਚ ਵੀ ਆਣਾ ਸ਼ੁਰੂ ਹੋ ਜਾਂਦਾ ਹੈ ਤੇ ਇਹਦੇ ਵਿੱਚ ਇੱਕ ਤੱਤ ਹੁੰਦਾ ਜਿਹਨੂੰ ਅਸੀਂ ਲੈਡ ਕਹਿੰਦੇ ਹਾਂ ਇੱਕ ਮੈਟਲ ਉਹ ਲੈਡ ਦੀ ਪాయిਜ਼ਨਿੰਗ ਵੀ ਹੋ ਜਾਂਦੀ ਹੈ ਤਾਂ ਇਹ ਦੋ ਤਿੰਨ ਜਿਹੜੀਆਂ ਕੰਪਲਿਕੇਸ਼ਨਸ ਨੇ ਇਹਦੇ ਨਾਲ ਬੱਚਾ ਪ੍ਰਭਾਵਿਤ ਹੋ ਸਕਦਾ ਸੀ ਪਰ ਮੈਂ ਉਸਦੇ ਪੇਰੈਂਟਸ ਦੀ ਵੀ ਮਤਲਬ ਸਰਾਹਨਾ ਕਰਾਂਗਾ ਜਿਨ੍ਹਾਂ ਨੇ ਬਿਨਾ ਟਾਈਮ ਵੇਸਟ ਕੀਤੇ ਹੋਏ ਇੱਕ ਪ੍ਰੋਪਰ ਗੈਸਟਰੋਐਂਟਰੋਲੋਜਿਸ ਕੋ ਲਾਏ ਮੈਂ ਜਿੱਦਾਂ ਹਮੇਸ਼ਾ ਆਪਣੀ ਵੀਡੀਓ ਚ ਕਹਿਣਾ ਹਾਂ ਕਿ ਜਿੱਦਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਹੈ ਉਸੇ ਸਪੈਸ਼ਲਿਸਟ ਨੂੰ ਜਾਂ ਉਸੇ ਸੁਪਰ ਸਪੈਸ਼ਲਿਸਟ ਕੋਲ ਜਾਓ ਤਾਂ ਉਸਦੇ ਪੇਰੈਂਟਸ ਨੇ ਇਹ ਚੀਜ਼ ਇੱਕ ਤੁਸੀਂ ਕਹੋ ਅਕਲਮੰਦੀ ਵਰਤੀ ਹੈ ਕਿ ਉਹ ਨਾਲ ਦੇ ਨਾਲ ਉਹਨਾਂ ਨੇ ਦੇਖਿਆ ਕਿ ਸੁਪਰ ਸਪੈਸ਼ਲਿਸਟ ਕੌਣ ਹੈ ਉਹਦੇ ਕੋਲ ਆਏ ਤੇ ਅਸੀਂ ਤਾਂ ਹੀ ਜਲਦੀ ਤੋਂ ਜਲਦੀ ਉਸ ਦਾ ਪ੍ਰੋਪਰ ਤਰੀਕੇ ਨਾਲ ਇਲਾਜ ਕਰਨ ਦੇ ਵਿੱਚ ਸੰਭਵ ਰਿਹਾ ਹੁਣ ਬੱਚੇ ਬਿਲਕੁਲ ਠੀਕ ਹੈ ਉਸ ਨੂੰ ਕੋਈ ਵੀ ਐਡਮਿਸ਼ਨ ਦੀ ਰਿਕੁਆਇਰਮੈਂਟ ਨਹੀਂ ਸੀ ਜਿੱਦਾਂ ਹੀ ਅਸੀਂ ਪੇਸ਼ੈਂਟ ਦੀ ਬੈਟਰੀ ਬਾਹਰ ਕੱਢਤੀ ਉਸ ਤੋਂ ਬਾਅਦ ਪੇਸ਼ੈਂਟ ਨੂੰ ਅਸੀਂ ਬਸ ਅੱਧਾ ਪੂਨਾ ਘੰਟਾ ਆਬਜ਼ਰਵੇਸ਼ਨ ਦੇ ਵਿੱਚ ਰੱਖ ਕੇ ਫਿਰ ਵਾਪਸ ਪੇਸ਼ੈਂਟ ਨੂੰ ਭੇਜ ਦਿੱਤਾ ਸੀ ਤੇ ਇਸ ਟਾਈਮ ਤੇ ਪੇਸ਼ੈਂਟ ਬਿਲਕੁਲ ਠੀਕ ਹੈ ਔਰ ਉਸ ਨੂੰ ਕੋਈ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ